ਬਈ ਗੱਲ ਸੁਣਨ ਵਾਲੀ ਆ। ਕੁਝ ਦਿਨ ਪਹਿਲਾਂ ਦੀ ਗੱਲ ਆ, ਇੱਕ ਕੁੜੀ ਸਕੂਲ ਡਰੈਸ ਤੇ ਸਕੂਲ ਬੈਗ ਸਮੇਤ ਹਰਿਆਣਾ ਤੋਂ ਚੰਡੀਗੜ੍ਹ ਦੀ ਬੱਸ ਵਿੱਚ ਬੈਠੀ। ਲੜਕੀ ਕੋਲ ਚੰਡੀਗੜ੍ਹ ਟਿਕਟ ਲਈ 10 ਰੁਪਏ ਘੱਟ ਸੀ, ਤਾਂ ਕੰਡਕਟਰ ਨੂੰ ਲੱਗਿਆ ਕਿ ਬੱਚੀ ਚੰਡੀਗੜ੍ਹ ਘਰ ਵਾਪਸ ਜਾ ਰਹੀ ਹੋਵੇਗੀ, ਤਾਂ 10 ਰੁਪਏ ਕੰਡਕਟਰ ਨੇ ਛੱਡ ਦਿੱਤੇ। ਇਸ ਬੱਚੀ ਦੇ ਨਾਲ ਇੱਕ ਸਿਆਣਾ ਬੰਦਾ ਬੈਠਾ ਸੀ ਤੇ ਰਸਤੇ ਵਿੱਚ ਉਸ ਦੀਆਂ ਗੱਲਾਂ ਸੁਣ ਰਿਹਾ ਸੀ ਤੇ ਚੰਡੀਗੜ੍ਹ 43 ਸੈਕਟਰ ਵਿੱਚ ਜਦੋਂ ਉਹ ਉਤਰਨ ਲੱਗਾ ਤਾਂ ਕੰਡਕਟਰ ਦੇ ਕੰਨ ਵਿੱਚ ਜਾ ਕੇ ਬੋਲਿਆ ਕਿ ਇਹ ਬੱਚੀ ਘਰੋਂ ਭੱਜ ਕੇ ਆਈ ਲੱਗਦੀ ਹੈ। ਚੰਡੀਗੜ੍ਹ ਬੱਸ ਅੱਡੇ ਪਹੁੰਚਦੇ ਹੀ ਇਸ ਜੀਂਦ ਡਿਪੂ ਦੇ ਕੰਡਕਟਰ ਨੇ ਇਸ ਬੱਚੀ ਨੂੰ ਪੁੱਛਿਆ, ਕਿੱਥੇ ਜਾਣਾ ਹੈ? ਤਾਂ ਉਹ ਕਹਿੰਦੀ, ਅੰਮ੍ਰਿਤਸਰ। ਤਾਂ ਕੰਡਕਟਰ ਕਹਿੰਦਾ, ਉੱਥੇ ਕਿਸ ਨੂੰ ਮਿਲਣਾ ਹੈ? ਬੱਚੀ ਕਹਿੰਦੀ, ਦੋਸਤ ਨੂੰ ਮਿਲਣ ਜਾ ਰਹੀ ਹਾਂ। ਕੰਡਕਟਰ ਨੂੰ ਸ਼ੱਕ ਹੋਇਆ ਕਿ ਸਕੂਲ ਡਰੈਸ ਤੇ ਸਕੂਲ ਬੈਗ ਸਮੇਤ ਕੌਣ ਇੰਨੀ ਦੂਰ ਜਾਂਦਾ ਦੋਸਤ ਕੋਲ। ਕੰਡਕਟਰ ਨੇ ਬੱਚੀ ਤੋਂ ਮਾਪਿਆਂ ਦਾ ਨੰਬਰ ਪੁੱਛਿਆ, ਬੱਚੀ ਨੇ ਕੋਈ ਜਵਾਬ ਨਾ ਦਿੱਤਾ। ਫਿਰ ਦੋਸਤ ਦਾ ਨੰਬਰ ਪੁੱਛਿਆ ਤਾਂ ਬੱਚੀ ਨੇ ਦੇ ਦਿੱਤਾ। ਰਾਤ ਦੇ 8:15 ਵੱਜ ਰਹੇ ਸੀ। ਕੰਡਕਟਰ ਨੇ ਅੰਮ੍ਰਿਤਸਰ ਵਾਲੇ ਬੱਚੀ ਦੇ ਦੋਸਤ ਨੂੰ ਫੋਨ ਲਗਾਇਆ ਕਿ ਜੀਂਦ ਡਿਪੂ ਦਾ ਕੰਡਕਟਰ ਬੋਲ ਰਿਹਾ ਹਾਂ ਤੇ ਸਕੂਲ ਦੀ ਬੱਚੀ ਤੁਹਾਨੂੰ ਮਿਲਣ ਆ ਰਹੀ ਹੈ। ਫੋਨ ਤੇ ਉਹ ਮੁੰਡਾ ਘਬਰਾ ਗਿਆ। ਉਸਨੇ ਕਿਹਾ, ਮੈਂ ਇਸ ਬੱਚੀ ਨੂੰ ਨਹੀਂ ਜਾਣਦਾ। ਫਿਰ ਉਸਨੇ ਬੱਚੀ ਨਾਲ ਗੱਲ ਕਰਵਾਈ। ਫੋਨ ਤੇ ਗੱਲ ਕਰਕੇ ਬੱਚੀ ਰੋਣ ਲੱਗ ਪਈ। ਫਿਰ ਉਸਨੇ ਦੱਸਿਆ ਕਿ ਮੈਂ ਇਸ ਮੁੰਡੇ ਨਾਲ ਲੂਡੋ ਗੇਮ ਵਿੱਚ ਮਿਲੀ ਸੀ, ਫਿਰ Instagram ਤੇ ਦੋਸਤ ਬਣੇ, ਫਿਰ ਕਾਫੀ ਟਾਈਮ ਚੈਟਿੰਗ ਤੋਂ ਬਾਅਦ ਨੰਬਰ ਸ਼ੇਅਰ ਹੋਏ ਤੇ ਅੱਜ ਇਸ ਮੁੰਡੇ ਨੂੰ ਮਿਲਣ ਅੰਮ੍ਰਿਤਸਰ ਜਾ ਰਹੀ ਹਾਂ। ਕੰਡਕਟਰ ਨੇ ਇਸ ਭੁੱਖੀ ਤਿਹਾਈ ਬੱਚੀ ਨੂੰ ਰੋਟੀ ਖਵਾਈ, ਉਸ ਨੂੰ ਸਮਝਾਇਆ ਕਿ ਮਾਪਿਆਂ ਨੂੰ ਛੱਡ ਕੇ ਇੰਨੀ ਦੂਰ ਅਣਜਾਣ ਮੁੰਡੇ ਨੂੰ ਮਿਲਣ ਜਾਣਾ ਬਹੁਤ ਵੱਡੀ ਗਲਤੀ ਹੈ। ਫਿਰ ਬੱਚੀ ਨੂੰ ਕਿਹਾ ਕਿ ਆਪਣੇ ਪਰਿਵਾਰ ਦਾ ਨੰਬਰ ਦੇ। ਬੱਚੀ ਨੇ ਮਾਪਿਆਂ ਦਾ ਨੰਬਰ ਦਿੱਤਾ ਤਾਂ ਕੰਡਕਟਰ ਨੇ ਗੱਲ ਕੀਤੀ ਤਾਂ ਪਤਾ ਲੱਗਿਆ ਕਿ ਪੂਰੇ ਸ਼ਹਿਰ ਵਿੱਚ ਪੁਲਿਸ ਬੱਚੀ ਨੂੰ ਤਲਾਸ਼ ਕਰ ਰਹੀ ਸੀ। ਬੱਚੀ ਦੇ ਮਾਪਿਆਂ ਨੇ ਕਿਹਾ ਕਿ ਕਿਰਪਾ ਕਰਕੇ ਇਸ ਬੱਚੀ ਨੂੰ ਕਿਤੇ ਜਾਣ ਨਾ ਦੇਣਾ, ਅਸੀਂ ਆ ਰਹੇ ਹਾਂ। ਮਾਪੇ ਰਾਤ ਨੂੰ 12 ਵਜੇ ਚੰਡੀਗੜ੍ਹ ਨੂੰ ਨਿਕਲ ਗਏ ਤੇ 4 ਕੁ ਵਜੇ ਪਹੁੰਚੇ। ਕੰਡਕਟਰ ਤੇ ਡਰਾਈਵਰ ਪੂਰੀ ਰਾਤ ਨਹੀਂ ਸੁੱਤੇ ਜਦ ਤੱਕ ਮਾਪੇ ਨਾ ਆ ਗਏ। ਫਿਰ ਬੱਚੀ ਨੂੰ ਮਾਪਿਆਂ ਕੋਲ ਸੌਂਪ ਦਿੱਤਾ ਤੇ ਜਦੋਂ ਮਾਪਿਆਂ ਨੇ ਕੰਡਕਟਰ ਤੇ ਡਰਾਈਵਰ ਨੂੰ ਇਨਾਮ ਦੇਣਾ ਚਾਹਿਆ ਤਾਂ ਉਹਨਾਂ ਨੇ ਇਨਕਾਰ ਕਰ ਦਿੱਤਾ ਕਿ ਸਾਡੀ ਤਾਂ ਸਰਕਾਰੀ ਨੌਕਰੀ ਹੈ, ਤੁਹਾਡੀ ਬੱਚੀ ਬਚ ਗਈ, ਇਹੀ ਸਾਡਾ ਇਨਾਮ ਹੈ। ਆਪ ਸਭ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਇੰਨੀ ਛੋਟੀ ਉਮਰ ਵਿੱਚ ਵੀ ਮੋਬਾਈਲ ਨਾ ਦਿਓ ਤਾਂ ਕਿ ਉਹ ਕਿਸੇ ਗਲਤ ਰਸਤੇ ਚੱਲ ਪੈਣ। ਮੋਬਾਈਲ ਜੇ ਆਪਣੀ ਜ਼ਿੰਦਗੀ ਨੂੰ ਆਸਾਨ ਬਣਾਉਂਦਾ ਹੈ ਤਾਂ ਕਿਤੇ ਨਾ ਕਿਤੇ ਮੁਸ਼ਕਿਲਾਂ ਦੇ ਵਿੱਚ ਵੀ ਜ਼ਰੂਰ ਪਾਉਂਦਾ ਹੈ। ਕਹਾਣੀ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇੱਕ ਸੱਚੀ ਕਹਾਣੀ ਹੈ। ਬਈ ਗੱਲ ਸੁਣਨ ਵਾਲੀ ਆ। ਕੁਝ ਦਿਨ ਪਹਿਲਾਂ ਦੀ ਗੱਲ ਆ, ਇੱਕ ਕੁੜੀ ਸਕੂਲ ਡਰੈਸ ਤੇ ਸਕੂਲ ਬੈਗ ਸਮੇਤ ਹਰਿਆਣਾ ਤੋਂ ਚੰਡੀਗੜ੍ਹ ਦੀ ਬੱਸ ਵਿੱਚ ਬੈਠੀ। ਲੜਕੀ ਕੋਲ ਚੰਡੀਗੜ੍ਹ ਟਿਕਟ ਲਈ 10 ਰੁਪਏ ਘੱਟ ਸੀ, ਤਾਂ ਕੰਡਕਟਰ ਨੂੰ ਲੱਗਿਆ ਕਿ ਬੱਚੀ ਚੰਡੀਗੜ੍ਹ ਘਰ ਵਾਪਸ ਜਾ ਰਹੀ ਹੋਵੇਗੀ, ਤਾਂ 10 ਰੁਪਏ ਕੰਡਕਟਰ ਨੇ ਛੱਡ ਦਿੱਤੇ। ਇਸ ਬੱਚੀ ਦੇ ਨਾਲ ਇੱਕ ਸਿਆਣਾ ਬੰਦਾ ਬੈਠਾ ਸੀ ਤੇ ਰਸਤੇ ਵਿੱਚ ਉਸ ਦੀਆਂ ਗੱਲਾਂ ਸੁਣ ਰਿਹਾ ਸੀ ਤੇ ਚੰਡੀਗੜ੍ਹ 43 ਸੈਕਟਰ ਵਿੱਚ ਜਦੋਂ ਉਹ ਉਤਰਨ ਲੱਗਾ ਤਾਂ ਕੰਡਕਟਰ ਦੇ ਕੰਨ ਵਿੱਚ ਜਾ ਕੇ ਬੋਲਿਆ ਕਿ ਇਹ ਬੱਚੀ ਘਰੋਂ ਭੱਜ ਕੇ ਆਈ ਲੱਗਦੀ ਹੈ। ਚੰਡੀਗੜ੍ਹ ਬੱਸ ਅੱਡੇ ਪਹੁੰਚਦੇ ਹੀ ਇਸ ਜੀਂਦ ਡਿਪੂ ਦੇ ਕੰਡਕਟਰ ਨੇ ਇਸ ਬੱਚੀ ਨੂੰ ਪੁੱਛਿਆ, ਕਿੱਥੇ ਜਾਣਾ ਹੈ? ਤਾਂ ਉਹ ਕਹਿੰਦੀ, ਅੰਮ੍ਰਿਤਸਰ। ਤਾਂ ਕੰਡਕਟਰ ਕਹਿੰਦਾ, ਉੱਥੇ ਕਿਸ ਨੂੰ ਮਿਲਣਾ ਹੈ? ਬੱਚੀ ਕਹਿੰਦੀ, ਦੋਸਤ ਨੂੰ ਮਿਲਣ ਜਾ ਰਹੀ ਹਾਂ। ਕੰਡਕਟਰ ਨੂੰ ਸ਼ੱਕ ਹੋਇਆ ਕਿ ਸਕੂਲ ਡਰੈਸ ਤੇ ਸਕੂਲ ਬੈਗ ਸਮੇਤ ਕੌਣ ਇੰਨੀ ਦੂਰ ਜਾਂਦਾ ਦੋਸਤ ਕੋਲ। ਕੰਡਕਟਰ ਨੇ ਬੱਚੀ ਤੋਂ ਮਾਪਿਆਂ ਦਾ ਨੰਬਰ ਪੁੱਛਿਆ, ਬੱਚੀ ਨੇ ਕੋਈ ਜਵਾਬ ਨਾ ਦਿੱਤਾ। ਫਿਰ ਦੋਸਤ ਦਾ ਨੰਬਰ ਪੁੱਛਿਆ ਤਾਂ ਬੱਚੀ ਨੇ ਦੇ ਦਿੱਤਾ। ਰਾਤ ਦੇ 8:15 ਵੱਜ ਰਹੇ ਸੀ। ਕੰਡਕਟਰ ਨੇ ਅੰਮ੍ਰਿਤਸਰ ਵਾਲੇ ਬੱਚੀ ਦੇ ਦੋਸਤ ਨੂੰ ਫੋਨ ਲਗਾਇਆ ਕਿ ਜੀਂਦ ਡਿਪੂ ਦਾ ਕੰਡਕਟਰ ਬੋਲ ਰਿਹਾ ਹਾਂ ਤੇ ਸਕੂਲ ਦੀ ਬੱਚੀ ਤੁਹਾਨੂੰ ਮਿਲਣ ਆ ਰਹੀ ਹੈ। ਫੋਨ ਤੇ ਉਹ ਮੁੰਡਾ ਘਬਰਾ ਗਿਆ। ਉਸਨੇ ਕਿਹਾ, ਮੈਂ ਇਸ ਬੱਚੀ ਨੂੰ ਨਹੀਂ ਜਾਣਦਾ। ਫਿਰ ਉਸਨੇ ਬੱਚੀ ਨਾਲ ਗੱਲ ਕਰਵਾਈ। ਫੋਨ ਤੇ ਗੱਲ ਕਰਕੇ ਬੱਚੀ ਰੋਣ ਲੱਗ ਪਈ। ਫਿਰ ਉਸਨੇ ਦੱਸਿਆ ਕਿ ਮੈਂ ਇਸ ਮੁੰਡੇ ਨਾਲ ਲੂਡੋ ਗੇਮ ਵਿੱਚ ਮਿਲੀ ਸੀ, ਫਿਰ Instagram ਤੇ ਦੋਸਤ ਬਣੇ, ਫਿਰ ਕਾਫੀ ਟਾਈਮ ਚੈਟਿੰਗ ਤੋਂ ਬਾਅਦ ਨੰਬਰ ਸ਼ੇਅਰ ਹੋਏ ਤੇ ਅੱਜ ਇਸ ਮੁੰਡੇ ਨੂੰ ਮਿਲਣ ਅੰਮ੍ਰਿਤਸਰ ਜਾ ਰਹੀ ਹਾਂ। ਕੰਡਕਟਰ ਨੇ ਇਸ ਭੁੱਖੀ ਤਿਹਾਈ ਬੱਚੀ ਨੂੰ ਰੋਟੀ ਖਵਾਈ, ਉਸ ਨੂੰ ਸਮਝਾਇਆ ਕਿ ਮਾਪਿਆਂ ਨੂੰ ਛੱਡ ਕੇ ਇੰਨੀ ਦੂਰ ਅਣਜਾਣ ਮੁੰਡੇ ਨੂੰ ਮਿਲਣ ਜਾਣਾ ਬਹੁਤ ਵੱਡੀ ਗਲਤੀ ਹੈ। ਫਿਰ ਬੱਚੀ ਨੂੰ ਕਿਹਾ ਕਿ ਆਪਣੇ ਪਰਿਵਾਰ ਦਾ ਨੰਬਰ ਦੇ। ਬੱਚੀ ਨੇ ਮਾਪਿਆਂ ਦਾ ਨੰਬਰ ਦਿੱਤਾ ਤਾਂ ਕੰਡਕਟਰ ਨੇ ਗੱਲ ਕੀਤੀ ਤਾਂ ਪਤਾ ਲੱਗਿਆ ਕਿ ਪੂਰੇ ਸ਼ਹਿਰ ਵਿੱਚ ਪੁਲਿਸ ਬੱਚੀ ਨੂੰ ਤਲਾਸ਼ ਕਰ ਰਹੀ ਸੀ। ਬੱਚੀ ਦੇ ਮਾਪਿਆਂ ਨੇ ਕਿਹਾ ਕਿ ਕਿਰਪਾ ਕਰਕੇ ਇਸ ਬੱਚੀ ਨੂੰ ਕਿਤੇ ਜਾਣ ਨਾ ਦੇਣਾ, ਅਸੀਂ ਆ ਰਹੇ ਹਾਂ। ਮਾਪੇ ਰਾਤ ਨੂੰ 12 ਵਜੇ ਚੰਡੀਗੜ੍ਹ ਨੂੰ ਨਿਕਲ ਗਏ ਤੇ 4 ਵਜੇ ਪਹੁੰਚੇ। ਕੰਡਕਟਰ ਤੇ ਡਰਾਈਵਰ ਪੂਰੀ ਰਾਤ ਨਹੀਂ ਸੁੱਤੇ ਜਦ ਤੱਕ ਮਾਪੇ ਨਾ ਆ ਗਏ। ਫਿਰ ਬੱਚੀ ਨੂੰ ਮਾਪਿਆਂ ਕੋਲ ਸੌਂਪ ਦਿੱਤਾ ਤੇ ਜਦੋਂ ਮਾਪਿਆਂ ਨੇ ਕੰਡਕਟਰ ਤੇ ਡਰਾਈਵਰ ਨੂੰ ਇਨਾਮ ਦੇਣਾ ਚਾਹਿਆ ਤਾਂ ਉਹਨਾਂ ਨੇ ਇਨਕਾਰ ਕਰ ਦਿੱਤਾ ਕਿ ਸਾਡੀ ਤਾਂ ਸਰਕਾਰੀ ਨੌਕਰੀ ਹੈ, ਤੁਹਾਡੀ ਬੱਚੀ ਬਚ ਗਈ, ਇਹੀ ਸਾਡਾ ਇਨਾਮ ਹੈ। ਆਪ ਸਭ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਇੰਨੀ ਛੋਟੀ ਉਮਰ ਵਿੱਚ ਵੀ ਮੋਬਾਈਲ ਨਾ ਦਿਓ ਤਾਂ ਕਿ ਉਹ ਕਿਸੇ ਗਲਤ ਰਸਤੇ ਚੱਲ ਪੈਣ। ਮੋਬਾਈਲ ਜੇ ਆਪਣੀ ਜ਼ਿੰਦਗੀ ਨੂੰ ਆਸਾਨ ਬਣਾਉਂਦਾ ਹੈ ਤਾਂ ਕਿਤੇ ਨਾ ਕਿਤੇ ਮੁਸ਼ਕਿਲਾਂ ਦੇ ਵਿੱਚ ਵੀ ਜ਼ਰੂਰ ਪਾਉਂਦਾ ਹੈ। ਕਹਾਣੀ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇੱਕ ਸੱਚੀ ਕਹਾਣੀ ਹੈ।